ਜੀ, ਸਤਿ ਸ਼੍ਰੀ ਅਕਾਲ। ਮਾਨ ਫੈਮਿਲੀ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਗੇ, ਖੁਸ਼ ਹੋਗੇ, ਖੁਸ਼ਹਾਲ ਹੋਗੇ। ਇੱਥੇ ਟਾਈਮ ਜਿਹੜਾ ਮਤਲਬ ਕਿ 6:45 ਦਾ ਸੀਗਾ ਤੇ ਬਸ ਮੈਂ ਬੱਚੇ ਰੈਡੀ ਕਰ ਰਹੀ ਸੀਗੀ ਤੇ ਬੱਚਿਆਂ ਨੂੰ ਤਿਆਰ ਤਿਊਰ ਕਰਨ ਡਈ ਸੀਗੀ, ਦਸਤਾਰ ਬੰਨ੍ਹਣ ਡਈ। ਗੁਰਫਤਿਹ ਤਿਆਰ, ਬਸ ਦਸਤਾਰ ਰਹਿ ਗਈ ਆ ਤੇ ਮਨਮੀਤ ਦਾ ਅਜੇ ਵਾਲ ਵੂਲ ਵਾਹੁਣੇ ਆ, ਕਰੇਲੇ ਕਰਨੇ ਆ। ਤੇ ਬਸ ਇੱਥੇ ਹੁਣ ਨਾ ਬੱਸ ਸਕੂਲ ਟਾਈਮ ਜਿਹੜਾ ਚੇਂਜ ਹੋ ਗਿਆ ਵਾ ਤੇ ਬੱਸ 7:15 ਵਜੇ ਤੱਕ ਮਤਲਬ ਪੂਰੀ ਆ ਜਾਂਦੀ, ਪੂਰੇ 7:15 ਵਜੇ ਤੱਕ। ਤੇ ਬਸ ਮੈਨੂੰ ਇਹ ਸੀ ਕਿ ਅੱਜ ਨਾ ਮਨਮੀਤ ਦੇ ਪਾਪਾ ਵੀ ਨਹੀਂ ਹੈਗੇ, ਉਹ ਵੀ ਗਏ ਆ। ਪਿਛਲੇ ਵੀਡੀਓ 'ਚ ਮੈਂ ਦੱਸਿਆ ਕਿ ਉਹ ਨਾ ਮਤਲਬ ਇਹ ਸ਼ੁੱਕਰਵਾਰ ਦੀ ਵੀਡੀਓ ਵਾ, ਫਰਾਈਡੇ, ਤੇ ਮਤਲਬ ਉਹ ਮਾਰਨਿੰਗ ਹੀ ਸੁਬਾਹ ਸੁਬਾਹ ਹੀ ਚੱਲ ਗਏ ਸੀਗੇ, ਮਤਲਬ 4:30 ਵਜੇ ਤੱਕ ਘਰੋਂ ਚੱਲ ਗਏ ਸੀਗੇ। ਤੇ ਮੈਂ ਇਹਨਾਂ ਨੂੰ ਤੋਰ ਤਾਰ ਕੇ ਤੇ ਉਸ ਤੋਂ ਬਾਅਦ ਮੈਂ ਨਾ ਫੇਰ ਮੈਨੂੰ ਨੀਂਦ ਆ ਗਈ, ਮੈਂ ਲੰਮੇ ਪੈ ਗਈ ਤੇ ਮੁੜ ਕੇ 5:30 ਜਿਹੜਾ ਮੈਂ ਉੱਠੀ ਸੀਗੀ। ਤੇ ਬਸ ਇੱਥੇ ਮੈਂ ਇਹਨਾਂ ਦੇ ਮਤਲਬ ਰੋਟੀ ਪੈਕ ਕਰਨੀ ਆ ਸਿਰਫ ਖਾਲੀ, ਬਾਕੀ ਮੈਂ ਟਿਫਨ ਜਿਹੜੇ ਤਿਆਰ ਕਰ ਲਏ ਆ, ਮਤਲਬ ਰੋਟੀ ਬਣਾ ਲਈ ਆ ਤੇ ਬਸ ਪੈਕ ਹੀ ਕਰਨ ਵਾਲੀ ਰਹਿ ਗਈ ਆ ਜਿਹੜੀ ਕਰਨੀ ਪੈਕ ਆ। ਤੇ ਬਸ ਇੱਥੇ ਮੈਂ ਲੱਗੀ ਹੋਈ ਸੀਗੀ ਇਹਨਾਂ ਦੇ ਕੱਪੜੇ ਕੁਪੜੇ ਚੇਂਜ ਕਰਨ, ਯੂਨੀਫਾਰਮ ਪਾਉਣ, ਨਾਲੇ ਸਿਰ ਵਾਹੁਣ ਲੱਗੀ। ਗੁਰਫਤਿਹ ਦਾ ਉਹ ਵਾਹ ਤਾ ਵਾ ਤੇ ਮਨਮੀਤ ਦਾ ਵਾਹੁਣਾ ਵਾ। ਮਨਮੀਤ ਦੇ ਪਾਪਾ ਹੋਣ ਨਾ ਫਿਰ ਮੇਰਾ ਮਤਲਬ ਕਿੰਨਾ ਜਿਹੜਾ ਕੰਮ ਜਿਹੜਾ ਹੋ ਜਾਂਦਾ, ਮਤਲਬ ਜਿਸ ਤਰ੍ਹਾਂ ਮੈਂ ਬੱਚੇ ਤਿਆਰ ਕਰ ਦਿੰਦੀ ਆ ਕਿ ਇਹਨੂੰ ਕਰਕੇ ਤੇ ਉਹਨਾਂ ਨੇ ਮਤਲਬ ਕਿ ਕੱਪੜੇ ਵੀ ਪਾ ਦੇਣੇ। ਮਤਲਬ ਅੱਜ ਮੈਂ ਨਵਾ ਕੇ ਨਹੀਂ ਭੇਜਦੀ ਕਿਉਂਕਿ ਫਤਿਹ ਨੂੰ ਨਾ ਕੋਲਡ ਹੋਇਆ ਵਾ, ਇਹਦਾ ਮਤਲਬ ਕਿ ਸਹੀ ਨਹੀਂ ਹੋਣ ਡਿਆ ਵੀ ਕਿ ਝੱਟ ਹੀ ਇਹਨੂੰ ਬੁਖਾਰ ਜਿਹਾ ਹੋ ਜਾਂਦਾ ਵਾ। ਇਸ ਕਰਕੇ ਮੈਂ ਮਤਲਬ ਕਿ ਸਕੂਲੋਂ ਜਦੋਂ ਆਉਂਦੇ ਨੇ ਸ਼ਾਮ ਦੇ ਟਾਈਮ ਨਵਾ ਦਿੰਦੀ ਹਾਂ, ਸੁਬਾਹ ਨਹੀਂ ਮੈਂ ਨਵਾਉਂਦੀ ਵੀ। ਬਸ ਤੇ ਉਹ ਮੇਰੇ ਲਾਗੋਂ ਕਾਫੀ ਜਿਹੜਾ ਮਨਮੀਤ ਦੇ ਪਾਪਾ ਕੰਮ ਜਿਹੜਾ ਕਰ ਦਿੰਦੇ, ਜਿਸ ਤਰ੍ਹਾਂ ਰੋਟੀ ਪੱਕੀ ਉਹਨਾਂ ਰੋਟੀ ਪਾ ਦੇਣੀ ਆ, ਪਾਣੀ ਪਾ ਦੇਣਾ ਵਾ ਤੇ ਇਹਨਾਂ ਥੋੜ੍ਹੀ ਹੈਲਪ ਜਿਹੀ ਹੋ ਜਾਂਦੀ ਆ। ਤੇ ਅੱਜ ਮੈਨੂੰ ਇਕੱਲੀ ਨੂੰ ਕਰਨਾ ਪੈਣ ਡਿਆ। ਮੈਨੂੰ ਇਹ ਹੀ ਕਿ ਨਾਲੇ ਮਤਲਬ ਕਿ ਬੱਸ ਨਾ ਲੰਘ ਜੇ ਕਿਤੇ, ਬੱਸ ਨਾ ਲੰਘ ਜੇ। ਅੱਜ ਮੈਂ ਨਾ ਪਹਿਲਾਂ ਹੀ ਬੱਚੇ ਉਠਾ ਦਿੱਤੇ ਸੀਗੇ, 6:15 ਵਜੇ ਤੱਕ ਮੈਂ ਬੱਚਿਆਂ ਨੂੰ ਉਠਾ ਦਿੱਤਾ ਸੀ, 6:10 ਦੇ ਤੱਕ, 6:15 ਤੱਕ ਬੱਚਿਆਂ ਨੂੰ ਉਠਾ ਦਿੱਤਾ ਸੀਗਾ। ਤੇ ਗੁਰਫਤਿਹ ਇੰਨਾ ਇਹਨੂੰ ਔਖਾ ਨਾ ਤਿਆਰ ਕਰਨਾ, ਇੰਨਾ ਜ਼ਿਆਦਾ ਨਾ, ਇਹ ਨਖਰੇ ਇੰਨੇ ਜ਼ਿਆਦਾ ਕਰਦਾ, ਇਹਨੂੰ ਜਿਸ ਤਰ੍ਹਾਂ ਕਹਿੰਦਾ ਉਸ ਤਰ੍ਹਾਂ ਹੀ ਕਰਨਾ ਪੈਂਦਾ ਵਾ। ਜੇ ਇਹਨੇ ਕਿਹਾ ਮੈਂ ਯੂਨੀਫਾਰਮ ਨਹੀਂ ਪਾਉਣੀ ਤੇ ਨਹੀਂ ਪਾ ਕੇ ਭੇਜਣੀ, ਕਿਉਂਕਿ ਇਹਦਾ ਇਹ ਵਾ ਜਿਹੜੀ ਚੀਜ਼ ਤੋਂ ਵਿਟਰ ਗਿਆ ਨਾ ਤੇ ਇਹਨੇ ਮੁੜ ਕੇ ਸਕੂਲ ਕਹਿਣਾ ਮੈਂ ਜਾਣਾ ਨਹੀਂ ਆ। ਤੇ ਅੱਜ ਕਿੰਨੇ ਦਿਨਾਂ ਤੇ ਜੋ ਮੇਰੇ ਹਿਸਾਬ ਨਾਲ ਥਰਡ 'ਚ, ਉਹ ਸੌਰੀ, KG 'ਚ ਹੋਇਆ ਵਾ ਨਾ, ਤੇ ਅੱਜ ਮੇਰੇ ਹਿਸਾਬ ਨਾਲ ਸਿਆਲ ਜਿਉਂ ਲੰਘਿਆ, ਮਤਲਬ ਪੇਪਰ ਨਰਸਰੀ ਦੇ ਹੋਏ, ਉਸ ਤੋਂ ਬਾਅਦ ਅੱਜ ਜਿਹੜੀ ਮੇਰੇ ਹਿਸਾਬ ਨਾਲ ਇਹ ਯੂਨੀਫਾਰਮ ਪਾ ਕੇ ਚੱਲਿਆ ਵਾ ਪ੍ਰੋਪਰ ਤਿਆਰ ਹੋ ਕੇ, ਨਹੀਂ ਤੇ ਇਹ ਤਿਆਰ ਹੀ ਨਹੀਂ ਹੁੰਦਾ। ਇਹਨੇ ਬਸ ਘਰ ਵਾਲੇ ਹੀ ਕੱਪੜੇ ਕਹਿਣਾ, "ਮੰਮਾ, ਮੈਨੂੰ ਘਰ ਵਾਲੇ ਹੀ ਪਾ ਦਿਓ।"
ਕਿ ਬਸ ਮੈਂ ਦੂਸਰੇ ਕੱਪੜੇ ਹੀ ਪਾ ਕੇ ਜਾਣੇ, ਇਹ ਇੰਨਾ ਜ਼ਿਆਦਾ ਮਤਲਬ ਕਿ ਹੈਗਾ ਵਾ। ਤੇ ਫਿਰ ਮੈਨੂੰ ਵੀ ਹੁੰਦਾ ਕਿ ਰਵਾਵਾਂ ਨਾ, ਜੇ ਸਕੂਲ ਭੇਜਣਾ ਤੇ ਫਿਰ ਇਹਨੂੰ ਮੈਂ ਮਤਲਬ ਬਸ ਇਸ ਤਰ੍ਹਾਂ ਹੀ ਲਾਰਾ ਲੱਪਾ ਲਾ ਕੇ ਹੀ ਭੇਜਦੀ ਹਾਂ। ਬੜਾ ਜ਼ਿਆਦਾ ਮਤਲਬ ਤੰਗ ਕਰਦੇ ਆ। ਬਸ ਇੱਥੇ ਗੁਰਫਤਿਹ ਨੂੰ ਤਿਆਰ ਕਰਕੇ ਉਸ ਤੋਂ ਬਾਅਦ ਮੈਂ ਮਨਮੀਤ ਨੂੰ ਜਿਹੜਾ ਤਿਆਰ ਕਰੂੰਗੀ, ਮਨਮੀਤ ਦੇ ਵਾਲ ਵਾਹ ਕੇ, ਤੇ ਮਨਮੀਤ ਨੇ ਸ਼ੂ ਆਪੇ ਪਾ ਲੈਣੇ ਆ ਤੇ ਗੁਰਫਤਿਹ ਦੇ ਮੈਂ ਪਾਉਣੇ ਫਟਾਫਟ। ਬਸ ਇੱਥੇ ਮੈਂ ਲੱਗੀ ਹੋਈ ਤਿਆਰ ਕਰਨ ਬੱਚਿਆਂ ਨੂੰ। ਮਨਮੀਤ ਦੇ ਪਾਪਾ ਮਤਲਬ ਅੱਜ ਗਏ, ਫਰਾਈਡੇ ਗਏ ਤੇ ਇਹਨਾਂ ਸੈਚਰਡੇ ਨੂੰ ਆ ਜਾਣਾ ਸੀਗਾ, ਮਤਲਬ ਸ਼ਾਮ ਤੱਕ। ਤੇ ਬਸ ਕਿ ਮੈਨੂੰ ਇਹ ਕਿਹਾ ਕਿ ਮੈਨੂੰ ਬੜਾ ਔਖਾ ਜਿਹਾ ਲੱਗਦਾ ਜਦੋਂ ਇਕੱਲੀ ਨੂੰ ਮਤਲਬ ਸਾਰਾ ਕੁਛ ਕਰਨਾ ਪੈਂਦਾ ਵਾ, ਤੇ ਇਸ ਕਰਕੇ ਮਤਲਬ ਬੜੀ ਹੈਲਪ ਜਿਹੀ ਹੋ ਜਾਂਦੀ ਇੱਕ ਦੂਸਰੇ ਦੀ। ਤੇ ਕਾਫੀ ਜਿਹੜੀ ਮਤਲਬ ਮੇਰੀ ਮਨਮੀਤ ਦੇ ਪਾਪਾ ਜਿਹੜੀ ਹੈਲਪ ਕਰ ਦਿੰਦੇ ਸਵੇਰੇ, ਮਤਲਬ ਇੰਨਾ ਹੀ ਬੜਾ ਹੁੰਦਾ, ਕਿਉਂਕਿ ਜੇ ਕੱਲ੍ਹ ਨਾ ਸਵੇਰੇ ਸਵੇਰੇ ਮਤਲਬ ਕਿ ਬੱਸ ਲੰਘ ਗਈ, ਬੱਸ ਦਾ ਟਾਈਮ ਨਹੀਂ ਸੀ ਪਤਾ, ਮੈਂ ਕਿਹਾ 7:30 ਆਉਣੀ ਤੇ 7:15 ਹੀ ਆ ਗਈ। ਫਿਰ ਉਹ ਅੱਗੋਂ ਜਾ ਕੇ ਨਾ ਮਨਮੀਤ ਤੇ ਜੇ ਮੈਂ ਮਤਲਬ ਤਿਆਰ ਸੀ ਬੱਚੇ ਤੇ ਬਸ ਰੋਟੀ ਪੈਕ ਕਰਨੀ ਸੀ, ਤੇ ਫਿਰ ਰੋਟੀ ਪੈਕ ਕਰਕੇ ਮਨਮੀਤ ਦੇ ਪਾਪਾ ਥੋੜ੍ਹਾ ਅੱਗੇ ਜਾ ਕੇ ਮਤਲਬ ਬੱਸ 'ਚ ਚੜ੍ਹਾ ਕੇ ਆਏ ਬੱਚਿਆਂ ਨੂੰ।
Hello guys, welcome to my channel Maan Family. ਮਾਨ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਹੋ ਗਏ ਰੈਡੀ, ਅਸੀਂ ਹੋ ਚੱਲੇ ਸਕੂਲ।
ਇਹ ਇੱਥੇ ਹੁਣ ਜਿਹੜਾ ਇਹ ਟਾਈਮ ਇਹ ਸ਼ਾਮ ਦਾ ਵਾ। ਮੈਂ ਸ਼ਾਮ ਨੂੰ ਮਤਲਬ ਵੀਡੀਓ ਜਿਹੜੀ ਬਣਾਉਣ ਡਈ, ਮਤਲਬ 3 ਕੁ ਵਜੇ, 3, 3:15 ਦਾ। ਇੱਥੇ ਜਿਹੜੇ ਬੱਚੇ ਸਕੂਲੋਂ ਆ ਗਏ, ਸਕੂਲੋਂ ਆਉਣ ਸਾਰ ਬੱਚਿਆਂ ਨੂੰ ਮੈਂ ਨਵਾ ਤਾ। ਨਵਾ ਕੇ ਤੇ ਉਸ ਤੋਂ ਬਾਅਦ ਕਿ ਮੈਂ ਕਰਨੇ ਸੀਗੇ ਕੱਪੜੇ ਵਾਸ਼, ਕਿਉਂਕਿ ਸਵੇਰੇ ਕਰਨੇ ਤੇ ਸਵੇਰੇ ਮੇਰਾ ਦਿਲ ਜਿਹਾ ਨਹੀਂ ਕੀਤਾ। ਤੇ ਇੱਥੇ ਹੁਣ ਮੈਂ ਬੱਚਿਆਂ ਦੀ ਯੂਨੀਫਾਰਮ ਜਿਹੜੀ ਉਹ ਧੋਣੀ ਸੀ, ਮੈਂ ਕਿਹਾ ਚੱਲ ਧੋ ਦਿੰਦੀ ਹਾਂ ਤੇ ਸਵੇਰ ਕੱਲ੍ਹ ਨੂੰ ਸਕੂਲ ਜਾਣਾ ਵਾ। ਤੇ ਇੱਥੇ ਬੱਚਿਆਂ ਦੀ ਵਰਦੀ ਧੋਣ ਕਾਰਨ ਮਤਲਬ ਕਿ ਮੈਂ ਸੋਚਿਆ ਕਿ ਫਿਰ ਮੈਂ ਸਾਰੇ ਕੱਪੜੇ ਕਿਉਂ ਨਾ ਪਾ ਦਾਂ, ਕਿਉਂਕਿ ਕੱਪੜੇ ਕਾਫੀ ਹੋਏ ਸੀਗੇ ਧੋਣ ਵਾਲੇ। ਤੇ ਮੈਂ ਕਿਹਾ ਕਿ ਚੱਲ ਮੈਂ ਕੱਲ੍ਹ ਸੈਚਰਡੇ ਨਾ ਧੋਊਂਗੀ, ਅੱਜ ਫਰਾਈਡੇ ਮਤਲਬ ਸ਼ੁੱਕਰਵਾਰ ਨੂੰ ਮੈਂ ਕਿਹਾ ਮੈਂ ਧੋ ਲੈਂਦੀ ਹਾਂ ਤੇ ਕੱਲ੍ਹ ਮਤਲਬ ਕਿ ਮੈਂ ਇਹਨਾਂ ਨੂੰ ਸਾਂਭ ਸੂੰਭ ਲਊਂਗੀ। ਸ਼ਾਮ ਦਾ ਟਾਈਮ ਸੀ ਇੱਥੇ ਤੇ ਮਤਲਬ ਅੱਧਾ ਪੌਣਾ ਘੰਟਾ ਜਿਹੜਾ ਮੈਨੂੰ ਲੱਗਾ ਹੋਣਾ ਕੱਪੜੇ ਧੋਂਦੀ ਨੂੰ, ਕਿਉਂਕਿ ਕੱਪੜੇ ਬਹੁਤ ਹੀ ਜ਼ਿਆਦਾ ਸੀਗੇ। ਤੇ ਮੈਂ ਸਾਰੇ ਫਿਰ ਮੈਂ ਕਿਹਾ ਮੈਂ ਧੋ ਦਿੰਦੀ ਹਾਂ ਕੱਪੜੇ। ਇੱਕ ਵਰਦੀ ਧੋਣ ਕਰਕੇ ਤੇ ਚੱਲ ਮੇਰੇ ਕੱਪੜੇ ਜਿਹੜੇ ਧੁੱਪ ਗਏ। ਤੇ ਕੁਛ ਨਾ ਮਨਮੀਤ ਦੇ ਪਾਪਾ ਦੇ ਨਾ ਪਜਾਮੇ ਕੁੜਤੇ ਇੰਨੇ ਗੰਦੇ ਸੀ ਨਾ, ਇੰਨੇ ਜ਼ਿਆਦਾ ਗੰਦੇ ਸੀ ਨਾ, ਉਹਨਾਂ ਨੇ ਮਤਲਬ ਸੇਵਾ ਕੀਤੀ ਨਾ ਬਾਬੇ ਦੇ, ਤੇ ਬਸ ਇਸ ਤਰ੍ਹਾਂ ਹੀ ਕਿ ਉਹਨਾਂ ਨੂੰ ਮਤਲਬ ਕਿ ਸਾਬਣ ਲਾ ਕੇ ਬਰੱਸ਼ ਮਾਰਨਾ ਪਿਆ, ਉਹਨਾਂ ਨੂੰ ਕਾਫੀ ਮਤਲਬ ਮਲਣਾ ਪਿਆ। ਕੁਝ ਆਹ ਕੋਟੀ ਸੀਗੀ ਰੱਖੀ ਮੈਂ ਬਾਹਰ, ਇੱਕ ਦੋ ਇਸ ਤਰ੍ਹਾਂ ਬੱਚਿਆਂ ਦੇ ਹੀ ਆਪਣੇ ਹੀ, ਮੈਂ ਹੁਣ ਧੋ ਕੇ ਰੱਖ ਦਈਏ, ਹੁਣ ਨਹੀਂ ਪਾਉਣੀ ਪੂਣੀ ਕੋਟੀ।
ਕਿ ਹੁਣ ਕਾਫੀ ਜਿਹੜਾ ਮੌਸਮ ਦਾ ਫਰਕ ਪੈ ਗਿਆ। ਤੇ ਬਸ ਇੱਥੇ ਮੈਂ ਡਈ ਸੀਗੀ ਕੱਪੜੇ ਧੋਣ ਤੇ ਕੁਛ ਜਿਹੜੇ ਕੱਪੜੇ ਜ਼ਿਆਦਾ ਗੰਦੇ, ਜਿਸ ਤਰ੍ਹਾਂ ਮਨਮੀਤ ਦੇ ਪਾਪਾ ਦੇ, ਗੁਰਫਤਿਹ ਨੇ ਵੀ ਆਪਣਾ ਕੁੜਤਾ ਪਜਾਮਾ ਇੰਨਾ ਗੰਦਾ ਕੀਤਾ। ਮਨਮੀਤ ਦੇ ਪਾਪਾ ਦੇ, ਇਹਨਾਂ ਦੇ ਕੁੜਤੇ ਪਜਾਮੇ, ਮਨਮੀਤ ਦੇ ਪਾਪਾ ਨੇ ਚਲੋ ਸੇਵਾ ਕੀਤੀ ਨਾ ਬਾਬਾ ਜੀ ਦੇ, ਭਾਂਡੇ ਭੂੰਡੇ ਸਾਫ਼ ਕੀਤੇ, ਉਹਨਾਂ ਨੇ ਕਾਲਾ ਵੀ ਕੀਤਾ ਸੀਗਾ ਪਜਾਮਾ ਕੁੜਤਾ, ਕਾਫੀ ਮਤਲਬ ਦਾਗ ਲੱਗੇ ਸੀ, ਕਾਲਖ ਲੱਗੀ ਸੀਗੀ ਕਿ ਮਤਲਬ ਕਾਫੀ ਇਹਨੂੰ ਫਿਰ ਮੈਨੂੰ ਮਲਣਾ ਪਿਆ, ਗੰਦਾ ਬਹੁਤ ਜ਼ਿਆਦਾ ਸੀਗਾ ਕਿ ਉਹਨੂੰ ਬਰੱਸ਼ ਨਾਲ ਜਿਹੜਾ ਮੈਂ ਸਾਫ਼ ਕੀਤਾ ਸੀਗਾ, ਕਾਫੀ ਗੰਦਾ ਹੋਇਆ ਸੀਗਾ। ਧੋਂਦੇ ਮਤਲਬ ਜੋ ਮੈਂ 3 ਵਜੇ ਤੋਂ ਪਹਿਲਾਂ ਦੀ ਮਸ਼ੀਨ ਚਲਾਈ, 4:15 ਦਾ ਟਾਈਮ ਜਿਹੜਾ ਹੋ ਗਿਆ ਸੀ ਕੱਪੜੇ ਧੋਂਦੀ ਧੋਂਦੀ ਨੂੰ। ਉਸ ਤੋਂ ਬਾਅਦ ਮਤਲਬ ਕਿ ਮੈਂ ਬੱਚੇ ਨਵਾ ਕੇ ਤੇ ਉਹ ਖੇਡਣ ਲੱਗ ਪਏ, ਉਹਨਾਂ ਨੇ ਵੀ ਨਾਨਾ ਖਾ ਲਿਆ ਸੀਗਾ ਦੋਨਾਂ ਭੈਣ ਭਰਾਵਾਂ ਨੇ, ਉਹ ਪਿਆ ਸੀਗਾ ਤੇ ਕੁਛ ਉਹਨਾਂ ਨੇ ਬਿਸਕਿਟ ਲੈ ਲਏ ਸੀ ਤੇ ਬਾਕੀ ਮੈਂ ਚਾਹ ਪਾਣੀ ਉਹਨਾਂ ਨੂੰ ਅਜੇ ਨਹੀਂ ਦਿੱਤਾ। ਫਿਰ ਮੈਂ ਕੱਪੜੇ ਸਾਰੇ ਧੋ ਕੇ ਨਾਲੇ ਮਤਲਬ ਕਿ ਸੁੱਕਣੇ ਪਾ ਕੇ ਸਾਰੇ ਕੱਪੜੇ ਕੱਢ ਕੇ ਤੇ ਫਿਰ ਮੈਂ ਮਤਲਬ ਚਾਹ ਬਣਾਈ, ਨਾਲੇ ਆਪ ਪੀਤੀ, ਨਾਲੇ ਫਤਿਹ ਹੋਣਾਂ ਨੂੰ ਦਿੱਤੀ। ਕਾਫੀ ਜਿਹੜਾ ਟਾਈਮ ਜਿਹੜਾ ਮਤਲਬ ਕੱਪੜਿਆਂ ਨੂੰ ਜਿਹੜਾ ਲੱਗ ਗਿਆ ਸੀਗਾ। ਇੱਥੇ ਬਸ ਇੱਥੇ ਸ਼ਾਮ ਦਾ ਟਾਈਮ ਹੀ, ਮਤਲਬ 6:30 ਦਾ ਟਾਈਮ ਹੀ ਤੇ ਬਸ ਇੱਥੇ ਮੈਂ ਲੱਗੀ ਸੀਗੀ, ਸਬਜ਼ੀ ਉਸ ਤਰ੍ਹਾਂ ਹੈਗੀ ਸੀਗੀ ਤੇ ਇਹ ਕਹਿੰਦੇ ਅਸੀਂ ਨਹੀਂ ਖਾਣੀ, ਹਲਵਾ ਬਣਾਇਆ ਸੀ ਨਾ ਰਾਤੀ ਹੈਗਾ ਸੀਗਾ, ਇਹ ਕਹਿੰਦੇ ਅਸੀਂ ਨਹੀਂ ਖਾਣਾ, ਮਨਮੀਤ ਹੋਣੀ ਕਹਿੰਦੇ। ਫਿਰ ਮੈਂ ਕਿਹਾ ਇਹਨਾਂ ਖਾਣਾ ਤਾਂ ਹੈ ਨਹੀਂ। ਫਿਰ ਮੈਂ ਆਲੂ ਗਾਜਰ ਇੱਥੇ ਕੱਟੀ, ਫਿਰ ਆਲੂ ਗਾਜਰ ਦੀ ਸਬਜ਼ੀ ਨੂੰ ਜਿਹੜਾ ਮੈਂ ਤੜਕਾ ਲਾਇਆ। ਤੜਕਾ ਇੱਕ ਬੰਨੇ ਭੁੱਜਣ ਡਿਆ ਸੀ, ਮਤਲਬ ਗੰਢਾ ਪਾ ਤਾ ਸੀਗਾ ਕੜਾਹੀ ਦੇ ਵਿੱਚ, ਉਹ ਭੁੱਜਣ ਡਿਆ ਸੀਗਾ ਤੇ ਬਸ ਮੈਂ ਗਾਜਰਾਂ ਆਲੂ ਜਿਹੜੇ ਕੱਟਣ ਡਈ ਸੀਗੀ, ਕੱਟਦੀ ਪਈ ਸੀਗੀ। ਮੈਂ ਕਿਹਾ ਚੱਲ ਆਲੂ ਗਾਜਰ ਜਿਹੜੇ ਬਣਾ ਲੈਂਦੇ ਹਾਂ, ਕਿਉਂਕਿ ਗਾਜਰ ਮੁੜ ਕੇ ਗਰਮੀ ਆ, ਹੋਰ ਤਰ੍ਹਾਂ ਦੀ ਹੋ ਜਾਂਦੀ ਸਬਜ਼ੀ। ਸਿਰਫ ਮੈਂ ਤਿੰਨ, ਦੋ ਤੇ ਗਾਜਰਾਂ ਖਰਾਬ ਹੀ ਹੋ ਗਈਆਂ, ਦੋ ਤਿੰਨ ਚਾਰ ਹੀ ਗਾਜਰਾਂ ਮਤਲਬ ਕਿ ਸਬਜ਼ੀ ਜਿਹੜੀ ਬਣਾਈ ਮੈਂ ਤੇ ਇੱਕ ਦੋ ਮੈਂ ਇੱਕ ਆਲੂ ਪਾਇਆ ਸਿਰਫ, ਥੋੜ੍ਹੀ ਜਿਹੀ ਮਤਲਬ ਸਬਜ਼ੀ ਜਿਹੜੀ ਬਣਾਈ, ਕਿਉਂਕਿ ਮਨਮੀਤ ਦੇ ਪਾਪਾ ਤੇ ਇੱਥੇ ਹੈ ਨਹੀਂ ਸੀਗੇ। ਮੈਂ ਕਿਹਾ ਮੁੜ ਕੇ ਖਤਮ ਨਹੀਂ ਹੁੰਦੀ ਛੇਤੀ, ਬਸ ਥੋੜ੍ਹੀ ਜਿਹੀ ਬਣਾਈ। ਬੱਚੇ ਤੇ ਊਂ ਨਹੀਂ ਖਾਂਦੇ, ਸਿਰਫ ਇਹਨਾਂ ਆਲੂ ਆਲੂ ਹੀ ਖਾਣਾ ਹੁੰਦਾ ਇੱਕ ਦੋ, ਇਹ ਬਹੁਤ ਸਬਜ਼ੀ ਘੱਟ ਖਾਂਦੇ ਆ। ਤੇ ਬਸ ਤੜਕਾ ਲਾ ਕੇ ਨਾਲ ਦੀ ਨਾਲ ਮੈਂ ਭਾਂਡੇ ਪਏ ਸੀਗੇ ਚਾਹ ਵਾਲੇ, ਕੁਛ ਬੱਚਿਆਂ ਦੇ ਟਿਫਨ ਟੁਫਨ ਸੀਗੇ, ਸਾਰੇ ਕੱਢ ਕੇ ਤੇ ਸਾਫ਼ ਕਰੂੰਗੀ ਨਾਲ। ਤੇ ਫੁਲਕੇ ਚਲੋ ਮੈਂ ਬਾਅਦ 'ਚੋਂ ਲਾਏ ਕਿ ਕਿਉਂ ਆਟਾ ਤੇ ਪਿਆ ਸੀ, ਆਟਾ ਸਵੇਰੇ ਗੁੰਨਿਆ ਸੀਗਾ। ਭਾਂਡੇ ਸਾਫ਼ ਕਰਕੇ ਉਸ ਤੋਂ ਬਾਅਦ ਮੈਂ ਜਿਹੜੇ ਫੁਲਕੇ ਬਣਾ ਲਏ ਸੀਗੇ 7, 7:15 ਵਜੇ ਤੱਕ, ਮਤਲਬ ਮੈਂ ਫੁਲਕੇ ਵੀ ਬਣਾ ਲਏ ਸੀਗੇ।
ਅਤੇ ਸਬਜ਼ੀ ਸੁਬਜ਼ੀ ਰੱਖ ਕੇ, ਭਾਂਡੇ ਸਾਫ਼ ਕਰਕੇ ਤੇ ਮੈਂ ਮੁੜ ਕੇ ਗੁਰਫਤਿਹ ਨੂੰ ਨਾ ਕੰਮ ਕਰਾਇਆ। ਗੁਰਫਤਿਹ ਮੇਰੇ ਮਗਰ ਮਗਰ ਹੀ ਕਹਿੰਦਾ, ਮੰਮਾ ਮੈਨੂੰ ਕੰਮ ਕਰਾ ਦਿਓ, ਮੰਮਾ ਮੈਨੂੰ ਹੋਮਵਰਕ ਕਰਾ ਦਿਓ, ਹੋਮਵਰਕ ਕਰਾ ਦਿਓ। ਮਤਲਬ ਗੁਰਫਤਿਹ ਇਸ ਤਰ੍ਹਾਂ ਕਹਿੰਦਾ ਸੀਗਾ ਅਤੇ ਕਰਦਾ ਖੁਦ ਨਹੀਂ, ਕੁਛ ਨਹੀਂ ਕਰਦਾ, ਸਿਰਫ ਹੱਥ ਫੜ ਕੇ ਹੀ ਕਰਾਉਣਾ ਪੈਂਦਾ। ਬਹੁਤ ਜ਼ਿਆਦਾ ਮਤਲਬ ਕਿ ਔਖਾ ਹੋਇਆ ਪਿਆ ਫਤਿਹ ਦਾ, ਕੁਛ ਨਹੀਂ ਕਰਦਾ ਵੀ। ਟਿਫਨ ਦੇ ਵਿੱਚੋਂ ਨਾ ਰੋਟੀ ਨਿਕਲੀ, ਰੋਟੀ ਖਾ ਕੇ ਨਹੀਂ ਆਇਆ, ਪੂਰਾ ਟਿਫਨ ਇਹਨਾਂ ਖਤਮ ਨਹੀਂ ਕੀਤਾ। ਅਤੇ ਮੈਂ ਇਹਨਾਂ ਨੂੰ ਕਹਿਣ ਡਈ ਫਤਿਹ ਨੂੰ ਕਿ ਰੋਟੀ ਕਿਉਂ ਨਹੀਂ ਖਾਧੀ ਆ, ਟਿਫਨ ਦੇ ਵਿੱਚ ਉਸ ਤਰ੍ਹਾਂ ਹੀ ਆ। ਮਤਲਬ ਸਿਰਫ ਦੋ ਤਿੰਨ ਬੁਰਕੀਆਂ ਹੀ ਤੋੜੀਆਂ ਇਹਨੇ, ਬਾਕੀ ਸਾਰੀ ਰੋਟੀ ਉਸ ਤਰ੍ਹਾਂ ਹੀ, ਕੁਛ ਨਹੀਂ ਖਾ ਖੂ ਕੇ ਵੀ ਆਉਂਦੇ। ਅਤੇ ਇੱਕ ਨਾ ਫਤਿਹ ਦੇ ਜਦੋਂ ਪਾਪਾ ਚੱਲ ਜਾਂਦੇ ਨਾ ਕਿਤੇ, ਮਤਲਬ ਕਿ ਉਦੋਂ ਇਹਦਾ ਦਿਲ ਨਹੀਂ ਲੱਗਦਾ ਵੀ, ਮਤਲਬ ਕਿ ਇਹਨੇ ਆਪਣੇ ਪਾਪਾ ਨੂੰ ਮਤਲਬ ਦੋ ਤਿੰਨ ਵਾਰੀ ਫੋਨ ਕਰ ਲਿਆ ਵਾ ਆਣ ਕੇ ਸਕੂਲੋਂ, ਪਾਪਾ ਤੁਸੀਂ ਕਿੱਥੇ ਚੱਲੇ, ਕਿੱਥੇ ਜੇ, ਕਦੋਂ ਆਉਣਾ ਜੇ, ਬਾਬਾ ਜੀ ਦੇ ਗਏ ਜੇ, ਬਾਬਾ ਜੀ ਨਾਲ ਗਏ, ਇਸ ਤਰ੍ਹਾਂ ਮਤਲਬ ਇਹ ਗੱਲਾਂ ਕਰਦਾ ਵਾ। ਮਤਲਬ ਜਦੋਂ ਇਹਦੇ ਪਾਪਾ ਰਾਤੀ ਪੈਕ ਕਰਨ ਦੇ ਨਾ ਕੱਪੜੇ, ਉਦੋਂ ਵੀ ਮਤਲਬ ਪਤਾ ਨਹੀਂ ਇਹਦੇ ਦਿਲ ਨਹੀਂ ਲੱਗਦਾ ਜਾਂ ਜੀ ਨੂੰ ਕੁਛ ਹੁੰਦਾ, ਪਤਾ ਨਹੀਂ ਕਿਸ ਤਰ੍ਹਾਂ, ਮਤਲਬ ਕਿ ਆਪਣੇ ਪਾਪਾ ਬਿਨਾਂ ਨਹੀਂ ਰਹਿ ਸਕਦਾ ਵੀ ਗੁਰਫਤਿਹ। ਭਾਂਡੇ ਸਾਫ਼ ਕਰਕੇ ਤੇ ਨਾਲ ਹੀ ਦੋਵੇਂ ਜਿਹੜੇ ਸ਼ੈਂਕਾਂ ਨੂੰ ਸਾਫ਼ ਕਰ ਦੇਣਾ ਸਾਬਣ ਦਾ, ਮਤਲਬ ਸਟੀਲ ਵੂਲ ਜਿਹੜਾ ਮਾਰ ਕੇ ਨਾਲ ਹੀ ਟੂਟੀ 'ਤੇ ਮਾਰ ਦੇਣਾ, ਕਿਉਂਕਿ ਹੱਥ ਹੁੱਥ ਲੱਗੇ ਹੁੰਦੇ ਆ ਸਾਬਣ ਵਾਲੇ, ਫਿਰ ਛਿੱਟੇ ਛੁੱਟੇ ਪੈ ਜਾਂਦੇ ਸਾਈਡਾਂ 'ਤੇ, ਕਿਉਂਕਿ ਇਹਨਾਂ ਨੂੰ ਸਾਫ਼ ਕਰ ਦਈਦਾ ਵਾ ਫਿਰ ਚੰਗੀ ਤਰ੍ਹਾਂ। ਅਤੇ ਉਸ ਤੋਂ ਬਾਅਦ ਸਾਫ਼ ਕਰਨ ਤੋਂ ਬਾਅਦ ਨਾਲ ਹੀ ਸਲੈਬ 'ਤੇ ਕੱਪੜਾ ਮਾਰ ਦੇਣਾ ਅਤੇ ਉਸ ਤੋਂ ਬਾਅਦ
ਗੁਰਬਾਣੀ ਇੱਧਰ ਚੱਲਣ ਡਈ ਆ। 8, 7:45 ਦਾ ਟਾਈਮ ਆ, 7:45 ਆ। ਤੇ ਇੱਧਰ ਆਵੇ ਗੁਰਫਤਿਹ ਲੱਗੀ ਹੋਮਵਰਕ ਕਰਾਉਣ ਮੈਂ। ਹੈਂ, ਇੱਧਰ ਆ। ਹਾਏ ਕਿੰਨਾ ਗੰਦਾ ਲਿਖਿਆ। ਇੱਧਰ ਆ, ਕੰਮ ਕਰੀਏ। ਉੱਪਰ ਆ ਪਹਿਲਾਂ, ਫਿਰ ਦਿੰਨੀ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਲੱਗੀ ਹੋਈ ਹਾਂ ਗੁਰਫਤਿਹ ਨੂੰ ਵਰਕ ਕਰਾਉਣ। ਹੋਮਵਰਕ ਕਰਵਾ ਕੇ ਮਨਮੀਤ ਨੇ ਆਪਣਾ ਕਰ ਲਿਆ ਸੀ ਤੇ ਇਹਨੇ ਨਹੀਂ ਕੀਤਾ ਵੀ। ਬਸ ਇਹਨੂੰ ਮੈਂ ਲਾਈਟ ਲਾਈਟ ਇੱਥੇ ਦਿੱਤਾ ਵਾ ਤਾਰ ਕੇ, ਉਸ ਤੋਂ ਬਾਅਦ ਮਤਲਬ ਜਿੱਥੋਂ ਨਹੀਂ ਪਤਾ ਲੱਗਦਾ ਫਿਰ ਹੱਥ ਫੜ ਕੇ ਕਰਾਉਣੀ ਆ। ਅਤੇ ਉਸ ਤੋਂ ਬਾਅਦ ਮੈਂ ਮੁੜ ਕੇ ਫੁਲਕੇ ਬਣਾਉਂਗੀ। 8 ਵਜੇ ਫੁਲਕੇ ਬਣਾਏ ਸੀਗੇ। ਅਤੇ ਇੱਥੇ ਨਾ ਥੋੜ੍ਹੀ ਗਰਮੀ ਜਿਹੀ ਲੱਗਣ ਡਈ ਅਤੇ ਮੈਂ ਪੱਖਾ ਮੈਂ ਚਲਾ ਲਈਏ ਮਾੜਾ ਜਿਹਾ ਘੱਟ ਜਿਹਾ ਕਰਕੇ। ਅਤੇ ਚਲੋ ਜੀ ਠੀਕ ਆ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ। ਅਤੇ ਪਲੀਜ਼ ਜਿਹੜੇ ਵੀ ਚੈਨਲ 'ਤੇ ਨਿਊ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਅਤੇ ਜਿਨ੍ਹਾਂ ਨੇ ਕੀਤਾ ਬਹੁਤ ਬਹੁਤ thank you ਜੀ। ਅਤੇ ਚਲੋ ਜੀ ਠੀਕ ਆ ਫਿਰ, ਓਕੇ ਬਾਏ।